ਛੋਟੇ ਹੁੰਦੇ ਤੋਂ ਜੋ ਸਾਨੂੰ ਸਿਖਾ ਦਿੱਤਾ ਜਾਂਦਾ, ਸਾਡੇ ਮਨਾਂ 'ਚ ਪਾ ਦਿੱਤਾ ਜਾਂਦਾ, ਉਹਨੂੰ ਵਾਈਪ ਆਊਟ ਕਰਨਾ ਇੰਨਾ ਈਜ਼ੀ ਨਹੀਂ ਹੈ। ਕਿਉਂਕਿ ਮੇਰਾ ਸੁਨੇਹਾ ਵੀ ਇਸ ਫਿਲਮ ਦੇ ਵਿੱਚ ਇਹੀ ਹੈ ਕਿ ਔਰਤ ਹੋ ਜਾਣਾ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੈ, ਵੱਧ ਜ਼ਰੂਰ ਹੋ ਸਕਦਾ। ਸ਼ਾਰਟ ਫਿਲਮ ਜਿਹੜੀ ਆ, ਉਹ ਕਿਸੇ ਵੀ ਦੂਸਰੀ ਕਮਰਸ਼ੀਅਲ ਫਿਲਮ ਨਾਲੋਂ ਜਾਂ ਫੀਚਰ ਫਿਲਮ ਨਾਲੋਂ ਵੱਖਰੀ ਇਸ ਕਰਕੇ ਹੈ ਕਿ ਇਹਦੇ ਵਿੱਚ ਇੱਕ ਸੁਨੇਹਾ ਹੁੰਦਾ। ਦੇਖਣ ਵਾਲਿਆਂ ਦਾ ਕਮੈਂਟ ਸੀ ਕਿ 9 ਮਿੰਟ ਦੀ ਫਿਲਮ ਦੇ ਵਿੱਚ 90 ਮੈਸੇਜਸ ਦੇ ਦਿੱਤੇ ਆ।
ਸ਼ਾਰਟ ਫਿਲਮ ਵਿਸਲ ਦੀ ਸਕਰੀਨਿੰਗ ਫਸਟ ਜਿਹੜੀ ਉਹ Canada ਦੇ ਵਿੱਚ ਹੋਣ ਜਾ ਰਹੀ ਹੈ। ਉਹਦੇ ਰਾਈਟਰ ਨਵਜੋਤ ਢਿੱਲੋਂ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਫਿਲਮ ਬਾਰੇ। ਬਹੁਤ ਬਹੁਤ ਸਵਾਗਤ ਹੈ ਜੀ ਚੈਨਲ ਪੰਜਾਬੀ ਤੇ।
ਸ਼ੁਕਰੀਆ।
ਫਿਲਮ ਦੀ ਸਟੋਰੀ ਬਾਰੇ ਤੇ ਜਿਹੜੀ ਸਕਰੀਨਿੰਗ ਹੋਣ ਵਾਲੀ ਹੈ ਉਹਦੇ ਬਾਰੇ ਜਾਣਕਾਰੀ ਸਾਨੂੰ ਜਿਹੜੀ ਦਿਓ।
ਫਿਲਮ ਸਿਰਫ 9 ਮਿੰਟਾਂ ਦੀ ਇਹ ਫਿਲਮ ਹੈ, ਇੱਕ ਸ਼ਾਰਟ ਫਿਲਮ ਹੈਗੀ ਆ। ਤੇ ਫਿਲਮ ਦੀ ਜਿਹੜੀ ਸਟੋਰੀ ਹੈ, ਜਾਂ ਮੈਂ ਕਹਾਂ ਕਿ ਸੈਂਟਰਲ ਆਈਡੀਆ ਹੈ, ਸਟੋਰੀ ਤਾਂ ਮੈਂ ਨਹੀਂ ਦੱਸੂੰਗੀ because ਛੋਟੀ ਜਿਹੀ ਫਿਲਮ ਆ। ਇਹ ਹੈ ਖਾਸ ਕਰਕੇ ਬੱਚਿਆਂ ਲਈ ਕਿ ਅਸੀਂ ਬੱਚਿਆਂ ਦੀ ਬਹੁਤ ਛੋਟੀ ਉਮਰ ਤੋਂ ਪ੍ਰੋਗਰਾਮਿੰਗ ਉਹਨਾਂ ਦੇ ਮਾਈਂਡ ਦੀ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਉਹ ਕੀ ਕਰ ਸਕਦੀਆਂ, ਕੀ ਨਹੀਂ ਕਰ ਸਕਦੀਆਂ। ਤੇ ਬਹੁਤ ਵਾਰੀ ਅਸੀਂ ਇਸ ਚੀਜ਼ ਨੂੰ ਰਿਅਲਾਈਜ਼ ਵੀ ਨਹੀਂ ਕਰਦੇ। ਆਪਾਂ ਐਡਲਟ ਹਾਂ, ਅਸੀਂ ਬੇਸ਼ੱਕ ਇਹ ਗੱਲ ਮਹਿਸੂਸ ਕਰਦੇ ਹਾਂ ਕਿ ਅਸੀਂ ਵੱਡੇ ਹਾਂ, ਸਾਨੂੰ ਸਭ ਕੁਝ ਪਤਾ, ਸਾਨੂੰ ਬੱਚਿਆਂ ਨਾਲੋਂ ਵੱਧ ਪਤਾ, ਪਰ ਸਾਨੂੰ ਇਸ ਗੱਲ ਦੀ ਅਵੇਅਰਨੈਸ ਸਾਡੇ ਅੰਦਰ ਨਹੀਂ ਹੁੰਦੀ ਕਿ ਅਸੀਂ ਬੱਚਿਆਂ ਦੇ ਮਨ ਦੇ ਵਿੱਚ ਜਿਹੜੀਆਂ ਨੈਗੇਟਿਵ ਧਾਰਨਾਵਾਂ ਪਾ ਰਹੇ ਹਾਂ, ਉਹਨਾਂ ਦੀ ਪ੍ਰੋਗਰਾਮਿੰਗ ਕਰ ਰਹੇ ਹਾਂ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਅਗਾਂਹ ਵਧਣ ਦੇ ਵਿੱਚ ਕਿੰਨੀ ਵੱਡੀ ਉਹ ਰੁਕਾਵਟ ਪੈਦਾ ਕਰ ਸਕਦੀ ਹੈ। ਕਿਉਂਕਿ ਜਦੋਂ ਛੋਟੇ ਹੁੰਦੇ ਤੋਂ ਜੋ ਸਾਨੂੰ ਸਿਖਾ ਦਿੱਤਾ ਜਾਂਦਾ, ਸਾਡੇ ਮਨਾਂ 'ਚ ਪਾ ਦਿੱਤਾ ਜਾਂਦਾ, ਉਹਨੂੰ ਵਾਈਪ ਆਊਟ ਕਰਨਾ ਇੰਨਾ ਈਜ਼ੀ ਨਹੀਂ ਹੈ। ਦੂਸਰੀ ਚੀਜ਼ ਜਿਹੜਾ ਮੈਂ ਇੱਥੇ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ, ਇੰਡੀਆ ਵੀ ਮੈਂ ਸਕਰੀਨਿੰਗ ਕੀਤੀ ਸੀ, ਉਹਨਾਂ ਵਿੱਚੋਂ ਇੱਕ ਦੇਖਣ ਵਾਲਿਆਂ ਦਾ ਕਮੈਂਟ ਸੀ ਕਿ 9 ਮਿੰਟ ਦੀ ਫਿਲਮ ਦੇ ਵਿੱਚ 90 ਮੈਸੇਜਸ ਦੇ ਦਿੱਤੇ ਆ। ਇਸ ਫਿਲਮ ਨੂੰ ਜੇ ਤੁਸੀਂ ਦੇਖੋਗੇ, ਸੱਚੀ ਮੁੱਚੀ ਇੱਕ ਨਹੀਂ ਹੈ, ਬਹੁਤ ਸਾਰੇ ਮੈਸੇਜਸ ਆ। ਇੱਕ ਦਾ ਮੈਂ ਜ਼ਿਕਰ ਤੁਹਾਡੇ ਨਾਲ ਕੀਤਾ ਹੈਗਾ। ਤੇ ਤੁਸੀਂ ਆਓ ਦੇਖੋ, ਪੰਜਾਬ ਭਵਨ ਦੇ ਵਿੱਚ ਐਤਵਾਰ ਨੂੰ ਇਹ ਅਸੀਂ ਤੁਹਾਡੇ ਲਈ ਪਹਿਲੀ ਸਕਰੀਨਿੰਗ ਇੱਥੇ ਪਲਾਨ ਕੀਤੀ ਹੈ। 4:30 ਵਜੇ ਦਾ ਟਾਈਮ ਹੈਗਾ।
ਤੇ ਚੈਲੰਜ ਕਿੰਨਾ ਕੁ ਵੱਡਾ ਹੁੰਦਾ ਜਦੋਂ ਇਸ ਤਰ੍ਹਾਂ ਦਾ ਵਿਸ਼ਾ ਤੁਸੀਂ ਕੋਈ ਚੁਣਦੇ ਹੋ ਸ਼ਾਰਟ ਫਿਲਮ ਦੇ ਰੂਪ ਦੇ ਵਿੱਚ?
ਚੈਲੰਜ ਮੈਂ ਕਹੂੰਗੀ ਕਿ ਕੋਈ ਵੱਡਾ ਨਹੀਂ ਹੈ। ਜੇ ਤੁਹਾਡੇ ਮਨ ਦੇ ਵਿੱਚ ਖਿਆਲ ਹੈ, ਸਿਰਫ ਇੰਨੀ ਚੀਜ਼ ਹੈ ਕਿ ਇਸ ਮੈਸੇਜ ਨੂੰ ਤੁਸੀਂ ਕਨਵੇ ਕਿਵੇਂ ਕਰਨਾ, ਇਹਨੂੰ ਤੁਸੀਂ ਬੁਣਨਾ ਕਿਵੇਂ ਹੈਗਾ। ਅਦਰਵਾਈਜ਼ ਮੈਨੂੰ ਕੋਈ ਚੈਲੰਜ ਇਸ ਗੱਲ ਦਾ ਮਹਿਸੂਸ ਨਹੀਂ ਹੋਇਆ। ਹਾਂ, ਕਿਉਂਕਿ ਇਹਦੇ ਵਿੱਚ ਜਿਹੜੀ ਲੀਡ ਰੋਲ ਦੇ ਵਿੱਚ ਦੋ ਬੱਚੀਆਂ ਲਈਆਂ ਮੈਂ, ਦੋ ਪਾਤਰ ਉਹ ਬੱਚੀਆਂ ਨੇ। ਬੱਚਿਆਂ ਕੋਲੋਂ ਕੰਮ ਲੈਣਾ ਇੰਨਾ ਸੌਖਾ ਨਹੀਂ ਹੈ, ਪਰ ਬੱਚਿਆਂ ਨੇ ਬਹੁਤ ਖੂਬਸੂਰਤ ਕੰਮ ਕੀਤਾ ਤੇ ਮੈਂ ਪੂਰੀ ਤਸੱਲੀ ਦੇ ਵਿੱਚ ਹਾਂ ਇਸ ਵਕਤ।
ਤੇ ਜਦੋਂ ਸ਼ਾਰਟ ਫਿਲਮਾਂ ਦੀ ਗੱਲਬਾਤ ਕਰਦੇ ਹਾਂ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਤਾਂ ਹਰ ਕਨਸੈਪਟ, ਹਰ ਟੌਪਿਕ ਦੇ ਉੱਪਰ ਸ਼ਾਰਟ ਫਿਲਮਾਂ ਬਣ ਰਹੀਆਂ ਨੇ, ਤਾਂ ਕੀ ਇਫੈਕਟ ਪਾਉਂਦੀਆਂ ਸਮਾਜ ਦੇ ਕੋਈ, ਜਾਂ ਫਿਰ ਇਹ ਮਹਿਜ ਐਂਟਰਟੇਨਮੈਂਟ ਤੱਕ ਜਾਂ ਲੋਕ ਭੁੱਲ ਭੁਲਾ ਜਾਂਦੇ ਆ ਬਾਅਦ ਦੇ ਵਿੱਚ?
ਮੈਂ ਕਹਾਂਗੀ ਕਿ ਸ਼ਾਰਟ ਫਿਲਮ ਜਿਹੜੀ ਆ, ਉਹ ਕਿਸੇ ਵੀ ਦੂਸਰੀ ਕਮਰਸ਼ੀਅਲ ਫਿਲਮ ਨਾਲੋਂ ਜਾਂ ਫੀਚਰ ਫਿਲਮ ਨਾਲੋਂ ਵੱਖਰੀ ਇਸ ਕਰਕੇ ਆ ਕਿ ਇਹਦੇ ਵਿੱਚ ਇੱਕ ਸੁਨੇਹਾ ਹੁੰਦਾ। ਇਹ ਡਿਪੈਂਡ ਕਰਦਾ ਕਿ ਜਿਹੜੀ ਟਾਰਗੇਟ ਆਡੀਅੰਸ ਤੁਸੀਂ ਸੋਚ ਰਹੇ ਹੋ, ਉਹਨਾਂ ਤੱਕ ਪਹੁੰਚਾ ਕਿਸ ਤਰ੍ਹਾਂ ਰਹੇ ਹੋ, ਤੁਸੀਂ ਮਾਰਕੀਟ ਕਿਵੇਂ ਕਰ ਰਹੇ ਹੋ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇਸ ਫਿਲਮ ਦੇ ਵਿੱਚ ਮੈਂ ਬਾਹਰੋਂ ਕਿਸੇ ਦਾ ਕੋਈ ਪੈਸਾ ਨਹੀਂ ਲਵਾਇਆ, ਕਿਉਂਕਿ ਮੇਰਾ ਇਹ ਆਪਣਾ ਆਈਡੀਆ ਸੀ, ਮੇਰਾ ਆਪਣਾ ਖਿਆਲ ਸੀ, ਮੇਰੀ ਇਹ ਪਹਿਲੀ ਹੀ ਫਿਲਮ ਹੈ। ਸੋ ਇਹਦੇ 'ਤੇ ਪੂਰੇ ਦਾ ਪੂਰਾ ਜੋ ਫਾਈਨਾਂਸਿਸ ਲੱਗੇ ਆ, ਉਹ ਸਾਰੇ ਮੇਰੇ ਆਪਣੇ ਨੇ ਅਤੇ ਬਿਲਕੁਲ ਮੁਫਤ ਦੇ ਵਿੱਚ ਮੈਂ ਕੰਮ ਕਰਵਾਇਆ ਆਪਣੇ ਬ੍ਰਦਰ ਨਵਰਾਜ ਰਾਜਾ ਕੋਲੋਂ, ਜਿਹਨੇ ਡਾਇਰੈਕਟਰ ਦੇ ਤੌਰ 'ਤੇ ਇਹਦੇ ਵਿੱਚ ਵੱਡਾ ਖੂਬਸੂਰਤ ਕੰਮ ਕੀਤਾ ਹੈਗਾ। ਮੇਰੀ ਆਪਣੀ ਬੇਟੀ ਹੈ, ਉਸ ਦਾ ਰੋਲ ਹੈ। ਸੋ ਮੇਰਾ ਇਹ ਹੈ ਕਿ ਮੈਸੇਜ ਸਟਰੋਂਗ ਹੋਣਾ ਚਾਹੀਦਾ। ਦੂਸਰੀ ਗੱਲ ਇਹ ਹੈ ਕਿ ਜਿੱਥੇ ਤੱਕ ਤੁਸੀਂ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ, ਟਾਰਗੇਟ ਆਡੀਅੰਸ ਤੱਕ ਜੇ ਪਹੁੰਚਾ ਲੈਂਦੇ ਹੋ ਤੁਸੀਂ, ਕਾਮਯਾਬੀ ਹੈ। ਇਸ ਫਿਲਮ ਦੇ ਵਿੱਚ ਅਦਰਵਾਈਜ਼ ਮੈਂ ਕੋਈ ਕਮਾਈ ਦਾ ਜ਼ਰੀਆ ਬਣਾ ਕੇ ਫਿਲਮ ਨਹੀਂ ਕੀਤੀ ਹੈ।
ਇਹ ਤੁਸੀਂ ਪਹਿਲੀ ਫਿਲਮ ਲਿਖੀ ਹੈ ਜਾਂ ਜਦੋਂ ਫਿਲਮ ਲਿਖਦੇ ਹਾਂ ਆਪਾਂ, ਮੀਡੀਆ ਦੇ ਵਿੱਚ ਤੁਸੀਂ ਰਹੇ ਹੋ, ਤਾਂ ਉਹਦੇ ਤੋਂ ਵੱਖਰਾ ਕੀ ਹੈ ਇਹਦੇ ਵਿੱਚ?
ਫਿਲਮ ਮੇਰੀ ਬਿਲਕੁਲ ਹੀ ਪਹਿਲੀ ਫਿਲਮ ਹੈ। ਅਸੀਂ ਬਹੁਤ ਸਾਰੇ ਟਾਕ ਸ਼ੋਜ਼ ਕਰਦੇ ਰਹੇ ਹਾਂ। ਮੈਂ 28 ਸਾਲ ਦਾ ਮੇਰਾ ਐਕਸਪੀਰੀਅੰਸ ਹੋ ਗਿਆ ਮੀਡੀਆ ਦੇ ਵਿੱਚ, ਬਹੁਤ ਸਾਰਾ ਬਹੁਤ ਕੁਝ ਲਿਖਿਆ ਹੈ। ਜ਼ਿਆਦਾਤਰ ਮੈਂ ਬੋਲ ਕੇ ਡਿਸਕਸ਼ਨਸ, ਇੰਟਰਵਿਊਜ਼ ਕਰਦੀ ਰਹੀ ਹਾਂ, ਪਰ ਮੈਨੂੰ ਇਹ ਲੱਗਦਾ ਸੀ ਕਿ ਇੱਕ ਇਹ ਵੀ ਵਿਧਾ ਹੈਗੀ ਆ ਕੰਮ ਕਰਨ ਦੀ, ਲੋਕਾਂ ਨੂੰ ਇਸ ਢੰਗ ਨਾਲ ਵੀ ਐਨਗੇਜ ਕੀਤਾ ਜਾ ਸਕਦਾ, ਮੋਰ ਇਫੈਕਟਿਵ ਹੋ ਸਕਦਾ। ਬੇਸ਼ੱਕ ਇਹ ਮੇਰੀ ਪਹਿਲੀ ਫਿਲਮ ਹੈ, ਪਰ ਇੱਕ ਮੈਂ ਵੱਡਾ ਨਾਟਕ ਲਿਖਿਆ ਜਿਹੜਾ ਕਿ ਬਹੁਤ ਜਲਦੀ ਆ ਰਿਹਾ ਹੈਗਾ। ਸੋ ਮੈਂ ਇਸ ਵਾਰੀ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਦੇਖਦੇ ਹਾਂ ਹੁੰਗਾਰਾ ਕਿਹੋ ਜਿਹਾ ਮਿਲਦਾ।
ਤੇ ਜਦੋਂ ਇੱਕ ਔਰਤ ਦੇ ਤੌਰ ਤੇ ਗੱਲਬਾਤ ਕਰਦੇ ਹਾਂ ਅਸੀਂ ਫਿਲਮ ਇੰਡਸਟਰੀ ਦਾ, ਰਾਈਟਰਸ ਜਾਂ ਡਾਇਰੈਕਸ਼ਨ ਦੇ ਵਿੱਚ ਮੈਕਸੀਮਮ ਮੇਲ ਜਿਹੜੇ ਉਹ ਹੁੰਦੇ ਨੇ ਵਿਅਕਤੀ, ਤਾਂ ਇੱਕ ਔਰਤ ਦੇ ਲਈ ਚੈਲੰਜਿੰਗ ਕੌਣ ਹੈ? ਔਰਤਾਂ ਆਈਆਂ ਨਹੀਂ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਇਸ ਖੇਤਰ ਦੇ ਵਿੱਚ?
ਮੈਨੂੰ ਲੱਗਦਾ ਹੁਣ ਇਹ ਜਿਹੜੇ ਜਿਹੜੇ ਸਵਾਲ ਹੈ, ਬਹੁਤੇ ਮਾਇਨੇ ਨਹੀਂ ਰੱਖਦੇ ਹੈਗੇ। ਕੁੜੀਆਂ ਕੰਮ ਕਰ ਰਹੀਆਂ ਨੇ, ਬਹੁਤ ਸਾਰੀਆਂ ਕੁੜੀਆਂ। ਮੈਂ ਹੁਣ ਇੰਡੀਆ ਵਿਜ਼ਿਟ ਕਰਕੇ ਆਈ ਹਾਂ, ਉਹ ਵੀ ਕੰਮ ਕਰ ਰਹੀਆਂ ਨੇ, ਔਰਤਾਂ ਬਹੁਤ ਸਾਰੀਆਂ ਕੰਮ ਕਰ ਰਹੀਆਂ ਨੇ। ਇਹ ਕੋਈ ਚੈਲੰਜ ਵਾਲੀ ਗੱਲ ਨਹੀਂ ਹੈਗੀ। ਈਵਨ ਐਜ਼ ਐਕਟਰਸ ਪਹਿਲਾਂ ਪਹਿਲ ਬੜੀ ਔਖਿਆਈ ਆਈ ਉਹਨਾਂ ਨੂੰ, ਹੁਣ ਜੇ ਉਹ ਰਾਈਟਰ ਦੇ ਤੌਰ 'ਤੇ, ਆਪਣੀ ਡਾਇਰੈਕਟਰ ਦੇ ਤੌਰ 'ਤੇ, ਪ੍ਰੋਡਿਊਸਰ ਦੇ ਤੌਰ 'ਤੇ ਵੀ ਕੰਮ ਕਰ ਰਹੀਆਂ ਨੇ, ਇਹ ਕੋਈ ਵੱਡੀ ਰੁਕਾਵਟ ਨਹੀਂ ਹੈਗੀ। ਮੈਨੂੰ ਨਹੀਂ ਲੱਗਦਾ ਕਿ ਔਰਤ ਹੋਣਾ ਮੈਨੂੰ ਲਿਮਿਟਾਈਜ਼ ਕਰ ਰਿਹਾ ਹੈਗਾ, ਕਿਉਂਕਿ ਮੇਰਾ ਸੁਨੇਹਾ ਵੀ ਇਸ ਫਿਲਮ ਦੇ ਵਿੱਚ ਇਹੀ ਹੈ ਕਿ ਔਰਤ ਹੋ ਜਾਣਾ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੈ, ਵੱਧ ਜ਼ਰੂਰ ਹੋ ਸਕਦਾ ਹੈ।
ਤੇ ਜਿਹੜੀ ਸਕਰੀਨਿੰਗ ਹੋ ਰਹੀ ਉਹਦੇ ਬਾਰੇ ਜਾਣਕਾਰੀ ਜਿਹੜੀ ਉਹ ਵਿਊਅਰਸ ਨੂੰ ਜ਼ਰੂਰ ਦਿਓ, ਕਿਸ ਢੰਗ ਦੇ ਸਮਾਗਮ ਰਹਿਣਗੇ ਤੇ ਕਿੱਥੇ ਹੋਣ ਜਾ ਰਹੇ ਨੇ?
ਇਹ ਪੰਜਾਬ ਭਵਨ ਦੇ ਵਿੱਚ ਸਕਰੀਨਿੰਗ ਹੋਣੀ ਹੈ ਐਤਵਾਰ ਨੂੰ 4:30 ਵਜੇ ਤੇ ਇਸ ਦੇ ਵਿੱਚ ਸਾਰੀ ਸਟਾਰ ਕਾਸਟ ਜਿਹੜੀ ਉਹ ਮੌਜੂਦ ਹੋਏਗੀ। ਮੈਂ ਖੁਦ ਵੀ ਹੋਵਾਂਗੀ, ਫਿਲਮ ਦੇ ਡਾਇਰੈਕਟਰ ਨਵਰਾਜ ਰਾਜਾ ਵੀ ਹੋਣਗੇ। ਇਸ ਤੋਂ ਇਲਾਵਾ ਅਸੀਂ ਅੱਧੇ ਪੌਣੇ ਘੰਟੇ ਦੀ ਜਿਹੜੀ ਘੱਟੋ ਘੱਟ ਆ, ਇਸ ਮੂਵੀ ਨੂੰ ਦੇਖਣ ਤੋਂ ਬਾਅਦ ਡਿਸਕਸ਼ਨ ਵੀ ਜ਼ਰੂਰ ਰੱਖਾਂਗੇ। ਫਿਲਮ ਦੀ ਡਿਊਰੇਸ਼ਨ ਸਿਰਫ 9 ਮਿੰਟ ਹੈ। ਸੋ ਮੇਰੀ ਇਹੀ ਤਾਕੀਦ ਹੈ ਕਿ ਤੁਸੀਂ ਫਿਲਮ ਨੂੰ ਦੇਖੋ, ਉਹ 'ਤੇ ਵਿਚਾਰ ਕਰੋ, ਭਰਵਾਂ ਹੁੰਗਾਰਾ ਦਿਓ ਤੇ ਮੈਂ ਉਮੀਦ ਕਰਦੀ ਹਾਂ ਕਿ ਇਸ ਹੁੰਗਾਰੇ ਤੋਂ ਬਾਅਦ ਮੈਂ ਕੁਝ ਹੋਰ ਇਹੋ ਜਿਹੇ ਪ੍ਰੋਜੈਕਟ ਜਿਹੜੇ ਆ ਉਹ ਬਣਾ ਸਕਾਂਗੀ, ਕਰ ਸਕਾਂਗੀ। ਉਮੀਦ ਕਰਦੀ ਹਾਂ ਕਿ ਇਸ ਫਿਲਮ ਨੂੰ ਦੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣਗੇ ਪੰਜਾਬ ਭਵਨ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਸੋ ਬਾਕੀ ਜਦੋਂ ਅਸੀਂ ਸ਼ਾਰਟ ਫਿਲਮਾਂ ਦੀ ਗੱਲਬਾਤ ਕਰਦੇ ਹਾਂ ਤਾਂ ਸ਼ਾਰਟ ਫਿਲਮਾਂ ਸਮਾਜ ਦੇ ਜਿਹੜੇ ਗਰਾਊਂਡ ਦੇ ਮੁੱਦੇ ਨੇ, ਉਹਨਾਂ ਦੀ ਗੱਲਬਾਤ ਕਰਦੀਆਂ ਨੇ। ਸੋ ਫਿਲਮ ਵਿਸਲ ਦੇ ਵਿੱਚ ਵੀ ਉਸੇ ਤਰ੍ਹਾਂ ਦੀ ਗੱਲਬਾਤ ਹੋਊਗੀ ਤੇ ਇਸ ਦੀ ਸਕਰੀਨਿੰਗ ਪਹੁੰਚਣ ਦੇ ਲਈ, ਇਸ ਤੇ ਗੱਲਬਾਤ ਕਰਨ ਦੇ ਲਈ ਤੁਹਾਨੂੰ ਜ਼ਰੂਰ ਜਿਹੜਾ ਉਹ ਪੰਜਾਬ ਭਵਨ ਵਿਖੇ ਪੁੱਜਣਾ ਚਾਹੀਦਾ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।